ਜੱਟ ਜਿੱਤਦਾ ਕਬੱਡੀ ਦੀਆਂ ਜੰਗਾਂ ਮਿੱਤਰੋ। ਜੋਗੇ ਵਾਲੀ ਹੈ, ਜ਼ਿਲ੍ਹਾ ਫਿਰੋਜ਼ਪੁਰ ਹੈ ਨੌਜਵਾਨ ਦਾ। ਰੂਪਾ ਕਬੱਡੀ ਪਾ ਰਿਹਾ ਹੈ ਔਰ ਜ਼ਿਲ੍ਹੇ ਲੁਧਿਆਣੇ ਵਾਲਾ ਇੰਦਰ ਤਿਆਰ ਹੈ, ਨਾਲ ਕਹਿੰਦੇ ਜ਼ਿਲ੍ਹੇ ਮਾਨਸੇ ਵਾਲਾ ਸੋਨੀ ਤਿਆਰ ਹੈ। ਆਓ ਇੰਦਰ ਦੇ ਨਾਲ ਮੁਕਾਬਲਾ। ਕੱਲ ਹੀ ਮੋਟਰਸਾਈਕਲ ਜਿੱਤਿਆ, ਅੱਜ ਤੀਹ ਹਜ਼ਾਰ ਜਿੱਤੇਗਾ ਕਿ ਨਹੀਂ, ਗੱਲ ਸਮੇਂ ਦੀ। ਕਿਆ ਬਾਤ ਹੈ ਵੀ ਨੌਜਵਾਨ ਹੈ ਬਈ। ਜਿਨ੍ਹਾਂ ਜਿਨ੍ਹਾਂ ਨੂੰ ਇੰਦਰ ਦੇ ਜੱਫੇ ਵਧੀਆ ਲੱਗ ਰਿਹਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਗੋਲੀ ਪਾਈ ਇਸ ਨੌਜਵਾਨ ਨੇ ਤੇ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਹੈ। ਅਗਲੀ ਰੇਡ ਰਮਨਾ ਆ ਗਿਆ ਤਾਂ ਵੀ ਵਰਿੰਦਰ ਚੱਕ ਮਾਈਕ।
ਲਾ ਭਿੰਡਰ ਕਲਾਂ ਦੀ ਧਰਤੀ, ਜ਼ਿਲ੍ਹੇ ਮੋਗੇ ਦਾ ਖਿਡਾਰੀ ਕਬੱਡੀ ਪਾ ਰਿਹਾ ਹੈ। ਨਦੌਰ ਪਿੰਡ ਦੀ ਧਰਤੀ ਹੈ, ਸਿਰੇ ਦਾ ਫਾਈਨਲ। ਹਾਂਜੀ ਹਾਂਜੀ।
ਆ ਵੀ ਬਾਈ ਸੋਨੂ ਹੁਣਾਂ ਵੱਲੋਂ ਪੰਜ ਸੌ ਦੀ ਕਬੱਡੀ।
ਗੁਰਪ੍ਰੀਤ ਸਿੰਘ ਸੋਨੂ ਕੈਨੇਡਾ ਵਾਲੇ ਭਰਾ ਵੱਲੋਂ ਪੰਜ ਸੌ ਦੀ ਕਬੱਡੀ ਰਮਣੇ ਪਿੰਡਰ ਦੀ ਪੈ ਰਹੀ ਹੈ। ਆਓ ਇੰਦਰ ਦੇ ਨਾਲ ਮੁਕਾਬਲਾ, ਤਲਵੰਡੀ ਰਾਏ ਵਾਲਾ ਜ਼ਿਲ੍ਹੇ ਲੁਧਿਆਣੇ ਵਾਲਾ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ। ਏ ਕਬੱਡੀ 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 ਕਬੱਡੀ,
ਕਿਆ ਬਾਤ ਹੈ ਨਦੌਰ ਵਾਲਿਓ, ਜੀਰੋ ਜੀਰੋ ਇੰਦਰ ਦੀ ਖੇਡ ਵਧੀਆ ਲੱਗੀ, ਕਰੀ ਤਾੜੀਆਂ ਮਾਰੋ ਇਸ ਨੌਜਵਾਨ ਲਈ।
ਭੰਗੜੇ ਵੀ ਨੌਜਵਾਨਾਂ ਜੋ ਸੱਦਿਆ ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ। ਸਰਪੰਚ ਨਦੌਰ ਜਸਵੰਤ ਸਿੰਘ ਜੀ ਬੱਲ ਤੇ ਗੁਰਪ੍ਰੀਤ ਕੈਨੇਡਾ ਜੀ ਚੇਚੇ ਤੌਰ ਤੇ ਸਤਿਕਾਰ ਹੈ। ਵੱਡਾ ਟੂਰਨਾਮੈਂਟ ਕਰਵਾ ਰਿਹਾ, ਰਮਨ ਦੀ ਰੇਡ ਹੈ।
ਆਹ ਰੇਡ ਵੀ ਕਹਿੰਦੇ ਸੋਨੂ ਨਦੌਰ ਦੇ ਵੱਲੋਂ ਪੰਜ ਸੌ ਦੀ ਹੈ। ਇਹ ਆ ਰਮਨਾ ਭਿੰਡਰਾਂ ਵਾਲਾ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਆਓ ਸਾਹਮਣੇ ਇੰਦਰ ਤਲਵੰਡੀ ਰਾਏ ਵਾਲਾ ਹੋ ਗਿਆ ਮੂਰੇ, ਹਰ ਜੋ ਪਾਸੇ ਨਜ਼ਾਰਾ ਕਬੱਡੀ ਦਾ। ਇਹ ਚੱਕ।
ਇਸੇ ਲਈ ਆਖਿਆ ਜਾ ਰਿਹਾ ਕਿ ਕਮੇਟੀ ਦੀ ਕੀਤੀ ਹੋਈ ਮਿਹਨਤ ਦਾ ਵਾਰਸ ਅੱਜ ਮੁੱਲ ਪੈ ਗਿਆ।
ਵਾਲੇ ਦਾ ਵੀ ਧੰਨਵਾਦ। ਇਹ ਮੁੰਡੇ ਮਿਹਨਤ ਕਰਦੇ ਆ ਤੇ ਮਿਹਨਤਾਂ ਦੇ ਬਲਬੂਤੇ ਤੇ ਦੁਨੀਆ ਦੇ ਵਿੱਚ ਨਾਂ ਕਮਾ ਲਿਆ। ਲੈ ਵੀ ਮਾਰਿਆ, ਤੇਰਾ ਵੀ ਧੰਨਵਾਦ, ਜਿਉਣ ਜੋਗਿਆ, ਜਿਉਂਦਾ ਰਹਿ, ਵਸਦਾ ਰਹਿ। ਆਓ ਸਾਹਮਣੇ ਕਬੱਡੀ ਆ ਵੀ ਵਰਿੰਦਰ ਚੱਕ ਮਾਈਕ।
ਜੋਗੇ ਵਾਲੀਆ ਭੀਮਾ ਕਬੱਡੀ ਪਾ ਰਿਹਾ, ਜਿਹੜਾ ਨੰਬਰ ਹੋਲਡ ਸੀਗਾ ਉਹ ਜੋਗੇ ਵਾਲ ਦੀ ਟੀਮ ਦੇ ਖਾਤੇ ਜੁੜਿਆ। ਇਧਰ ਤਲਵੰਡੀ ਵਾਲਾ, ਤਲਵੰਡੀ ਵਾਲਾ, ਤਲਵੰਡੀ ਵਾਲਾ, ਤਲਵੰਡੀ ਵਾਲਾ।
ਕਿਆ ਬਾਤ ਹੈ।
ਬਾਤ ਹੈ ਵੀ ਨੌਜਵਾਨ।
ਆ ਮੁੰਡੇ ਨੇ ਅੱਜ ਜੱਫੇ ਲਾਉਣ ਵਾਲਾ ਕਹਿਰ ਕੀਤਾ।
ਸੁਖਰਾਜ ਭਾਜੀ।
ਇੰਦਰ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਇੰਦਰ ਲਈ ਤਾੜੀਆਂ ਮਾਰਿਓ।
ਇੱਕ ਆਇਆ ਸੀ।